ਪੂਰਠ ਮਹੱਲਾ ਪੰਜਵਾ ਮਾਤ ਗਰਭ ਦੁਖ ਸਾਗਰ ਪਿਆਰੇ ਜੀ ਵਾਹਿਗੁਰੂ ਜੀ ਆਪ ਐਸੇ ਕਿਰਪਾ ਨੂੰ ਜਦੋਂ ਮਾਤਾ ਦਾ ਗਰਭ ਇੱਕ ਜੀਵ ਪਿਆ ਸੀ ਉਹ ਦੁੱਖਾਂ ਦਾ ਸਮੁੰਦਰ ਸੀਕ ਤੇ ਆਪਣਾ ਨਾਮ ਜਪਾਇਆ ਸੋਹੇ ਮਹਾਰਾਜ ਆਪ ਦਾ ਨਾਮ ਜਪਾ ਕੇ ਗਰਭ ਦੀ ਅੱਗ ਸਾੜੀ ਬਾਹਰ ਕਾਡ ਵਿਖ ਪਸਰੀਆ ਪਿਆਰੇ ਉਹ ਮਾਤਾ ਦੇ ਗਰਭ ਚ ਬਹੁਤ ਕਰਦੇ ਆ ਓਹੀ ਦੇ ਸ੍ਰਿਸ਼ਣੈ ਪਸਰਦੀ ਫੈਲਦੀ ਜੀਵਾਂ ਦੀ ਮਾਇਆ ਮੋਹ ਬਧਾਇਆ ਮਾਇਆ ਦਾ ਮੋਹ ਵੇਹਿਆ ਜੀਵਾਂ ਦਾ ਤੇ ਇਹ ਦ੍ਰਿਸ਼ਟੀ ਲੱਭੀ ਸਨਾ ਦਾ ਅੰਦਰ ਬੜ ਜਾਏ ਜੇ ਤਨੋਂ ਪੀਸ ਤੋਂ ਉਕਾਰਨ ਆਹ ਪਿਆਰੇ ਜਿਨ੍ਹਾਂ ਦੇ ਤੇ ਕਿਰਪਾ ਦੀਸ਼ਟੀ ਕੋਰੋਂ ਪੁੰਨਾਲੇ ਪ੍ਰੇਮੇ ਹੋਏ ਨਾਮ ਕੀ ਇਹ ਭਾਈ ਦਿਸ ਪੂਰਾ ਗੁਰੂ ਮਿਲਾਇਆ ਸ੍ਰੀ ਸਤਗੁਰਾਂ ਦੇ ਨਾਲ ਮਿਲਾਤਾ ਉਸ ਜੀਵ ਦੇ ਤਾਏ ਤੂ ਆਰਾਧੇ ਸਾਹ ਸਾਹ ਪਿਆਰੇ ਸਤਿਗੁਰਾਂ ਮਾਰਾ ਕੌਣ ਮਿਲਿਆ ਹੋਇਆ ਹੈ ਮਾਰਾ ਕੰਜੋ ਰਾਜ ਸਾਸਾਸ ਉਸ ਵਾਹਿਗੁਰੂ ਦੇ ਪਿਆਰੇ ਰਾਮ ਨਾਮ ਲਿਵ ਲਾਇਆ ਸਤਿਗੁਰਾਂ ਨੂੰ ਜਿਹੰਦੇ ਰਾਮ ਤੋਂ ਨਾਮ ਦੀ ਲਿਵ ਨੂੰ ਲਗਾ ਦਿੱਤਾ ਹੈ ਦਿੱਤੀ ਜੁੜ ਗਈ ਹੈ ਮਨ ਤਨ ਤੇਰੀ ਚ ਪਿਆਰੇ ਹਰ ਵਕਤ ਨੂੰ ਕਹਿੰਦੇ ਕੇ ਪਿਆਰੇ ਅਕਾਲ ਪੁਰਖੇ ਸਾਡਾ ਮਨ ਵੀ ਤਨ ਵੀ ਕੇ ਤੇਰੀ ਟੇਕ ਤੇਰੇ ਆਸਰੇ ਹੈ ਮਨ ਤਨ ਤੇਰੀ ਚ ਮਨ ਤਨ ਦੇ ਅੰਦਰ ਮਾਰਾ ਸਾਨੂੰ ਤੇਰੀ ਟੇਕ ਹੈ ਮਨਤਨ ਤੇਰੀ ਤੇ ਕੇ ਪਿਆਰੇ ਤਨ ਵਿੱਚ ਜਿਹੜਾ ਮਰ ਜਾਂਦਾ ਇਹੋ ਜੀ ਸਾਨੂੰ ਤੇਰੀ ਤੇ ਕੋਟ ਹੈ ਪਿਆਰੇ ਮਨਤਨ ਤੇਰੀ ਤੇ ਮਨਤਨ ਤੇ ਨਿਰੰਤਰ ਤੇਰੀ ਓਟ ਹੈ ਸਰੀਰ ਵਿੱਚ ਵੀ ਮਨ ਵਿੱਚ ਵੀ ਤੇਰੀ ਤੇ ਹੈ ਤਨ ਵਿੱਚ ਵੀ ਤੇਰੀ ਤੇ ਹੈ ਤੇ ਗੁਰਾਂ ਦੇ ਮਨ ਮੰਤਰ ਕਰਕੇ ਤੇ ਪਰਮੇਸ਼ਵਰ ਤਾਨੂੰ ਵਿੱਚ ਸੂਖ ਵੀ ਕ੍ਰੀਸ਼ਟ ਵੀ ਸਤੂਰ ਸਿੰਘ ਜੀ ਆਪ ਦੀ ਓਟ ਹੈ ਮਨਤਨ ਤੇ ਬਾਲਕ ਅਵਸਥਾ 'ਚ ਵੀ ਸਾਡੇ ਮਨਤਨ ਵਿੱਚ ਜਾਨੀ ਵੀ ਹੈ ਇਸ ਪ੍ਰਕਾਰ ਆਗਦੀ ਤੇ ਕੋਟ ਹੈ ਇਸ ਲੋਕ ਚ ਵੀ ਮਾਤਾ ਦੇ ਘਰ ਵਿੱਚ ਵੀ ਤੇਹੀ ਟੇਕ ਹੈ ਤੇ ਪਰਲੋਕ ਜੀ ਤੇਰੀ ਓਟ ਹੈ ਕੁਝ ਦਿਨ ਅਵਰ ਨਾ ਕਰਨ ਹਾਰ ਪਿਆਰੇ اے ਪ੍ਰਮੇਸ਼ਰ ਮੰਤਨ ਨੰਤਰ ਤੋਂ ਹੀ ਕੋਈ ਹੈ ਆਪ ਤੋਂ ਬਿਗਾਇ ਹੋਰ ਕੋਈ ਕਰਨ ਵਾਲਾ ਨਹੀਂ ਹੈ ਅੰਤਰਜਾਮੀ ਏ ਕੋ ਕੰਤ ਜਾਮੀ ਹੈ ਤੁਤਨਾ ਕਾਲ ਵਿੱਚ ਰਹਾਉ ਕੂਟ ਜਨਮ ਭ੍ਰਮ ਆਇਆ ਪਿਆਰੇ ਆਇਆ ਗੁਰੂ ਨਾਨਕ ਜੀ ਧਰਮ ਦਾ ਆਇਆ ਹੈ ਆਣ ਕੇ ਜੁਨ ਦੁਖ ਪਾਇਆ ਆਣ ਕੇ ਜੁਨਾ ਚ ਪਾਇ ਤਾਇ ਕੇ ਦੁਖ ਪਾਇਆ ਹੈ ਮਾਚਾ ਸਾਹਿਬ ਵਿਸਰਿਆ ਪਿਆਰੇ ਪਿਆਰੇ ਸੱਚੇ ਸੇਹ ਭੁੱਲ ਗਿਆ ਹੈ ਬਹੁਤ ਹੀ ਮਿਲੈ ਸਜਾ ਬਹੁਤ ਹੀ ਜੂਨਾ ਚ ਪਹਿਣ ਦੀ ਨਰਕ ਦੀ ਸਜ਼ਾ ਇਸ ਨੂੰ ਭੁਗੜੀ ਪੈਂਦੀ ਮਿਲਦੀ ਹੈ ਇਹਨ ਪੀਟਾ ਪੂਰਾ ਸਤਿਗੁਰੂ ਪਿਆਰੇ ਪਿਆਰੇ ਦੀਆਂ ਨੂੰ ਪੂਰਨ ਸਤਿਗੁਰੂ ਮਹਾਰਾਜ ਸਾਹਿਬ ਮਿਲ ਜਾਂਦੇ ਹਨ ਤੇ ਲੱਗੇ ਸੱਚੇ ਨਾਮ ਦੇ ਸਿਮਰਨ ਵਿੱਚ ਲੱਗੇ ਹਨ ਕਿੰਨਾ ਪਿੱਛੇ ਛੁੱਟਿਆ ਪਿਆਰੇ ਉਹਨਾਂ ਪਿਆਰਿਆਂ ਦੀ ਸੰਗਤ ਦੇ ਪਿੱਛੇ ਛੁਟਿਆ ਰਾਹ ਹੁੰਦਾ ਹੈ ਪਿਆਰੇ ਜੋ ਸਾਚੀ ਸਰਣਾ ਜੋ ਸੱਚੀ ਖਾਲਕੁਸ਼ ਦੀ ਸਰਣ ਮਈ ਹੈ ਜਿਨਾਂ ਨੇ ਮਿੱਠਾ ਕਰਕੇ ਖਾਇਆ ਪਿਆਰੇ ਹੈ ਮਿੱਠੇ ਤੇੜੀਏ ਵੀ ਨਹੀਂ ਆਈ ਵਿਸ਼ੇ ਇਹ ਲੋ ਜੀਵਨ ਮਕਾਰ ਮੰਨ ਕਰਕੇ ਜਿਨਾਂ ਨੇ ਖਾਦਾ ਹੈ ਤੇਰਾ ਜਾਣ ਕੇ تن ਤਨ ਕੀ ਤਾਰੂ ਉਹਨੇ ਮਜਾਰ ਕਉਨ ਸਰੀਰ ਦੇ ਰੋਗ ਹੰਕਾਰ ਆਬਕੋ ਕਾਮ ਆਬਕ ਪੈਦਾ ਕਰ ਦਿੱਤਾ ਕੌੜਾ ਹੋਏ ਪਤਿਸ਼ਟਿਆ ਪਿਆਰੇ ਉਹ ਸਹਬ ਤੋਂ ਮਿਲ ਜਿਹੜੇ ਭੋਗ ਧੋਗੇ ਸੀ ਕੌੜਾ ਹੋਏ ਪਤਿਸ਼ਟਿਆ ਪਿਆਰੇ ਕੌੜਾ ਦੁੱਖ ਜਾਇ ਕੋ ਕਿ ਪਤਿਸ਼ਟਿਆ ਫਸਰ ਗਿਆ ਕੌੜਾ ਹੋ ਕੇ ਖੈਲ ਗਿਆ ਸਰੀਰ ਦੇ ਅੰਦਰ ਨੇ ਪਤਿਸ਼ਟਿਆ ਪ੍ਰਾਪਤ ਹੋਇਆ ਤੇ ਕੌੜਾ ਹੋਇਆ ਪਤਿਸ਼ਟਿਆ ਪਰ ਫੈਲ ਗਿਆ ਇਸ ਪ੍ਰਕਾਰ ਫਸੜ ਗਿਆ ਕੌੜਾ ਹੋ ਕੇ ਤੇ ਪਤਿਸ਼ਟਿਆ ਇਸ਼ਤਤ ਹੋਇਆ ਤਿੰਨ ਅਰਥ ਹੈ ਇੱਕ ਦਾ ਫਸਰਿਆ ਅਤੇ ਇੱਕ ਪ੍ਰਾਪਤ ਹੋਇਆ ਤੇ ਇੱਕ ਸਾਂਪਨਿਯੀ ਪਤਿਸ਼ਟਿਆ ਚਾਰੇ ਇਸ਼ਤਤ ਹੋਇਆ ਇਹ ਤਿੰਨ ਅਰਥ ਪਤਿਸ਼ਟਿਆ ਦੇ ਕਰਨੀ ਹਨ ਕੌੜਾ ਹੋਇਆ ਪਤਿਸ਼ਟਿਆ ਪਿਆਰੇ ਕੌੜਾ ਦੁੱਖ ਦਾ ਕੋਈ ਪਤਿਸ਼ਟਿਆ ਇਸ਼ਤਤ ਹੋ ਰਿਹਾ ਹੈ ਬੰਦਾ ਇਹ ਪਸਰੇ ਅੰਦਰ ਇਸព្រਕਾਰ ਪ੍ਰਤਿਸ਼ਟਿਆ ਪ੍ਰਾਪਤ ਹੋਇਆ ਹੈ ਪਿਆਰੇ ਤੇ ਉਪਜਿਆ ਸੋਗ ਸਰ ਕੇ ਫਿਰ ਸ਼ੋਕ ਜਿਹੜਾ ਹੈ ਅਭਿਆਨ ਕਰਕੇ ਸੋਗ ਪੈਦਾ ਹੋ ਗਿਆ ਕਿ ਮੇਰਾ ਸਰੀਰ ਐਵੇਂ ਨਾਸ ਹੋ ਚੁਲਿਆ ਹੈ ਮੇਰੀ ਉਸਵੰਨੀ ਮੇਰੋਂ ਵਿਛੜ ਚਲਿਆ ਹੈ ਇਉਂ ਬਿਜੋਗ ਕਰਕੇ ਸੋਗ ਹੋ ਗਿਆ ਭੋਗ ਪੁਚਾਏ ਪੁਲਾਇਨ ਪਿਆਰੇ ਉਹ ਮਾਇਆ ਨੇ ਜਿਹੜੇ ਭੋਗ ਪਦਾਰਥ ਪੁਹਾਏ ਹਨ ਵਾਈ ਵੀ ਸ੍ਰੀ ਵੱਲੋਂ ਪੁਲਾ ਲਿਆ ਇਹ ਪਿਆਰੇ ਪੁੱਤਰ ਨਹੀਂ ਬਿਜੂ ਇਹ ਪ੍ਰਮੋਸ਼ਨ ਉਹ ਜਿਹੜਾ ਵਿਛੋੜਾ ਇਹ ਮ ਜੀਆਂ ਦਾ ਉੱਤਰ ਨਾ ਨਹੀਂ ਬਣਿਆ ਰਹੇਗਾ ਜਿਨਾਂ ਜਿਨ ਭੋਗਾਂ ਨੂੰ ਭੁੱਲ ਕੇ ਕੋਗੜ ਦੀ ਭੁੰੜਿਆ ਹੈ ਲੋਗੁਰ ਮੇਲ ਉਧਾਰਿਆ ਪਿਆਰੇ ਜਿਨਾਂ ਨੂੰ ਗੁਰੂ ਸਾਹਿਬ ਨਾਲ ਮੇਲ ਕੇ ਉਧਾਰ ਲਿਆ ਵਾਹਿਗੁਰੂ ਨੇ ਪਿਆਰੇ ਕੂੜੇ ਪਿਆ ਸੰਜੂ ਜਨਨ ਦੇ ਦੁਨਿਅੁਰ ਮੁਸ਼ਕਾਮ ਕਰਮਾਂ ਦਾ ਜਿਉਂ ਅਸੀਂ ਗੁਰੂ ਸਾਹਿਬ ਦਾ ਮਲਾਪ ਹੋਇਆ ਹੈ ਮਾਇਆ ਲਾਲ ਚ ਅਟਿਆ ਪਿਆਰੇ ਜਿਹੜੀ ਰਾਤ ਦਿਨ ਮਾਇਆ ਦੇ ਲਾਲਕਿ ਦੇ ਵਿੱਚ ਅਟਿਆ ਭਰਿਆ ਰਹਿੰਦਾ ਹੈ ਕੂੜਿਆ ਰਹਿੰਦਾ ਹੈ ਹਰ ਵਕਤ ਜਿਤਨਾ ਆਗ ਹੈ ਮੂਲ ਮੂਲ ਰੂਪ ਜੋ ਪਰਮੇਸ਼ਰ ਬ੍ਰਹਮ ਆਦਿ ਸ਼ਤਾਨ ਰੂਪ ਉਹ ਚੇਤੇ ਨਹੀਂ ਆਉਂਦਾ ਮੂਲ ਜਨਮ ਤੋਂ ਲਾ ਕੇ ਚੇਤਨੀ ਆਉਂਦਾ ਮੂਲ ਉਕਾ ਹੀ ਚੇਤੇ ਨਹੀਂ ਆਉਂਦਾ ਮੂਲ ਦੇ ਰਗਤ ਬਿੰਦ ਕਾਇ ਤਨੋ ਇਹ ਨਾਸਵੰਤ ਦੇ ਵੀ ਚੇਤੇ ਨਹੀਂ ਆਉਂਦੀ ਹੈ ਜਿਨ ਤੂੰ ਵਿਸਰਹਿ ਪਾਰ ਬ੍ਰਹਮ ਸੁਆਮੀ ਮੂਲ ਰੂਪ ਸੁਆਮੀ ਜਿਨੋਂ ਤੂੰ ਭੁੱਲ ਜਾਣਾ ਹੈ ਇਹ ਤਲ ਹੋਏ ਤੂੰ ਉਹ ਤੋਂ ਸਰੀਰ ਜਿਹੜੇ ਆ ਨਾਨਕਾਂ ਦੀ ਧੂੜ ਹੋ ਗਏ ਟੁਗੜਾ ਆਦਿਕ ਟਿੱਡੀਆਂ ਦੀ ਜੁਲਨੀਆ ਰਕਿਤਨ ਵਾਲੀਆਂ ਧੂੜੋ ਜਿੱਮਿੱਤੀ ਚ ਲਟਲਾਈਆਂ ਜੂਨਾ ਸੱਤੋ ਕਲੀਆਂ ਆਦਿਕ ਇਹਨਾਂ ਜੂਨਾ ਨੂੰ ਕਿਹਦੀਆਂ ਨੂੰ ਪ੍ਰਾਪਤ ਹੋਏ ਹੈ ਤੇ ਧੂੜ ਲਾਂਤਾਂ ਵੀ ਹੋ ਗਏ ਵਕਾਰ ਆਦਿਕ ਧੂੜ ਹੋ ਗਏ ਬਿਲ ਲਾਟ ਕਰ ਹੈ ਗਰਮ ਗਾਉਣ ਦੀ ਰੂਨਸਾਰ ਹੈ ਜਿਸ ਵਕਤ ਮਰ ਜਾਂਦਾ ਪ੍ਰਾਣੀ ਜੇ ਉਹ ਵੀ ਜਿਹੜੀ ਅੰਦਰ ਜੋਤ ਹੈ ਮਹਾਰਾਜ ਦੀ ਉਹ ਅਗਦੇ ਵਿੱਚ ਸੜ ਜਾਵੇ ਤਾਂ ਕਹਿੰਦੇ ਉਸ ਨੂੰ ਸਵਰਗ ਦੀ ਪ੍ਰਾਪਤੀ ਹੁੰਦੀ ਹੈ ਜੇਕਰ ਕਰੇ ਉਹ ਜਿਹੜੀ ਜੀਵ ਕਲਾ ਅੰਦਰ ਹੈ ਉਹ ਧੂਮੇਰਾ ਰੂਪ ਹੋ ਜੇ ਤਾਂ ਗੁਰਮੁਖ ਲੋਕ ਦੀ ਪ੍ਰਾਪਤੀ ਹੁੰਦੀ ਹੈ ਜੋ ਮਿੱਟੀ ਦੀ ਹੋਂਦ ਤੋਂ ਮਿਲ ਜੇ ਤਾਂ ਕੋਈ ਵੀ ਉਹਨਾਂ ਨੂੰ ਪ੍ਰਾਪਤ ਹੋਵੇ ਇਹ ਕਰਮ ਕਾਂਡ ਵੀ ਰੂਹ ਅਨੁਸਾਰ ਹੈ ਕਿਉਂ ਧੂਮੇਰਾ ਤਾਂ ਕਹਿੰਦੇ ਮਿਲਣ ਵਾਲੇ ਹੋਏ ਆ ਉਹ ਜੋ ਮੈਨਾਂ ਤਾਂ ਕਹਾਵੇ ਆਂ ਕਹਿੰਦੀ ਧੂੜਾ ਪੈਂਦੀ ਆ ਉਹਨਾਂ ਤੇ ਬੇਦਲਾਤ ਕਰੇ ਬਹੁਤ ਹੀ ਰਿਆ ਪਿਆਰੇ ਇਹ ਭਾਈ ਬਹੁਤ ਸਾਰਾ ਬਰਲਾਪ ਕਰਦੇ ਰਹਿੰਦੇ ਰੋਂਦੇ ਰਹਿੰਦੇ ਹਨ ਸਕਰਾ ਲਾਹੀ ਸੂਲ ਦੁੱਖਾ ਉਤਰ ਯਾਨੀ ਹਰ ਵੇਲੇ ਸੂਲੀ ਚੜੇ ਰਹਿੰਦੇ ਹੰਮ ਦੁਖਾਂ ਦੀ ਉਹ ਗੁਰਮੀਲ ਸਵਾਰਿਆ ਪਿਆਰੇ ਜਿਹੜਾ ਗੁਰੂ ਸਾਹਿਬ ਜੀ ਦੇ ਨਾਲ ਮਿਲਿਆ ਹੈ ਉਨਾਂ ਨੂੰ ਮਾਰਨ ਨੂੰ ਸਵਾਰ ਲਿਆ ਵਾਹਿਗੁਰੂ ਨਾਲ ਮਿਲ ਕੇ ਹੈ ਪਿਆਰੇ ਕਿਨਕਾਰ ਰਹਿ ਆ ਮੂ ਉਹਨਾਂ ਦਾ ਮੁੱਢ ਉਹ ਜੜੋ ਉਹਨਾਂ ਦੀ ਰਹੇਗੀ ਉਹਨਾਂ ਦੀ ਕੋਰ ਰਹੇਗੀ ਉਹਨਾਂ ਦਾ ਮੂਲ ਮੁੱਢ ਜਿਹੜੇ ਪੁਰਨ ਸੀ ਨਸਕਾਰ ਕਰਮ ਕੀਤੇ ਹੋਏ ਉਹ ਰਹਿ ਗਏ ਫਲ ਦੇਣ ਵਾਸਤੇ ਮੂਲ ਅਭਿਸ਼ਾਨ ਵਿੱਚ ਇਹਨਾਂ ਦਾ ਜਿੱਤ ਰਹੇਗਾ ਇਸੇ ਤੋਂ ਹੋਵੇਗਾ ਜਦੋਂ ਮੈਨੂੰ ਕੋਈ ਰਾਹ ਤੋਂ ਹੋਵੇ ਉਹ ਤੁਹਾਡੀ ਹੈ ਜੜ ਰਹਿ ਗਈ ਤਪ ਜਿਆ ਤੇ ਹੋ ਗਏ ਬਾਤ ਤੋਂ ਸੱਜਣਾ ਕੀ ਜਈ ਪਿਆਰੀ ਇਹ ਬੜੀ ਸਾਦਕ ਤੁਰਖ ਵੀ ਸੰਗਤ ਕਰੇ ਨਹੀਂ ਕਰਨੀ ਚਾਹੀਦੀ ਸ਼ਕਤੀ ਦਾ ਜਿਹੜਾ ਉਪਾਸ਼ਕ ਹੈ ਕਤੂਰ ਕਿਤ ਹੈ ਇਹ ਤਾਂ 파ਰਵਸਾਏ ਜਿੰਨੇ ਜਿਤਨਾ ਕੋ ਤਾਰੂ ਸਾਵੀ ਜਿੰਨਾ ਵਾ ਚੱਲੇ ਜੋਰ ਤੇਲੇ ਹਿੰਮਤ ਉਹਨੋਂ ਚਿਰ ਨਰਨੇ ਮਰਦੇ ਤੇ ਸਭ ਤਸਵੀਰ ਛੁੱਟ ਜੇ ਸਰ ਪਟਾੜਾਂ ਦੀ ਸੰਗਤ ਨੌਰ ਕਰੇ ਜਿਵੇਂ ਲੈ ਲਿਆ ਹਾਰੇ ਕਿਸਰਾ ਪਿਆਰੇ ਸਾਧਕ ਕੌਣ ਜੀ ਕਹਿੰਦੇ ਜਿਨ੍ਹਾਂ ਨਾਲ ਮਿਲ ਕੇ ਵਾਸ ਨੂੰ ਭੁੱਲ ਜਾਂਦਾ ਹੈ ਪਿਆਰੇ ਹੋ ਮੋਹ ਕਾਲ ਉੱਠ ਜਾ ਮੂਹ ਵਾਲੇ ਐ ਇਥੇ ਦੁਨੀਆ ਚੋਂ ਕਾਲਾ ਮੂੰਹ ਕਰਾ ਕੇ ਉੱਠ ਕੇ ਜਾਂਦੇ ਹਾਂ ਮੈਂ ਕਹੇ ਮੂੰਹ ਵਾਲੇ ਜੰਮੂ ਤੋਂ ਕੋਲੇ ਉੱਠ ਕੇ ਜਾਂਦੇ ਕਾਲ ਦੇ ਮੂੰਹ ਚ ਉੱਠ ਕੇ ਚਲੇ ਜਾਂਦੇ ਸਿਰ ਤੋਂ ਮਨਮੁਖ ਤੂੰ ਹੀ ਨਾ ਮਿਲੇ ਪਿਆਰੇ ਮਨਮੁਖ ਮਨਮੁਖ ਹੀ ਬਣਾਉਣ ਵਾਲ ਨੂੰ ਤੋਈ ਆਸਰਾ ਨਹੀਂ ਮਿਲਦਾ ਮੇਲ ਨਹੀਂ ਹੁੰਦਾ ਵਾਹਿਗੁਰੂ ਨਾਲ ਹੀ ਪਿਆਰੇ ਦਰਗਹ ਮਿਲੇ ਸਜਾ ਗੁਰੂ ਰਾਜ ਉਹਨਾਂ ਨੂੰ ਸਜਾ ਦੰਡ ਮਿਲਦਾ ਹੈ ਜੋ ਗੁਰ ਮੇਲ ਸਵਾਰਿਆ ਦਰਗਹ ਦੀ ਸਾਹਿਬ ਦੀ ਗੁਰਦਆਰਾ ਸੰਗਤ ਵੀ ਮੇਲ ਨਹੀਂ ਲੈਂਦੇ ਤੇ ਸੱਚ ਖੰਡੀਆਂ ਨੂੰ ਸਜਾ ਨਹੀਂ ਦਈ ਪਰ ਲੋਕ ਉਹ ਕਿਤੇ ਜਾ ਕੇ ਦਰਗਾਹ ਤੋਂ ਹੀ ਦਰਗੋ ਅੰਦਰ ਗਏ ਤਰੀਆ ਦਾਜਾ ਉਹਦੀ ਢੋਈ ਮਲਾ ਆਪਣੀ ਲੈਂਦੇ ਦਰਗਾਹ ਚ ਸ਼ਾਇਆ ਮਿਲਦੀ ਹੈ ਪਰ ਲੋਕ ਚ ਜੋ ਗੁਰ ਮੀਲ ਸਵਾਰਿਆ ਪਿਆਰੇ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਆਹਦੇ ਚਰਨਾਂ ਕੋਲ ਨਾਲ ਮਿਲ ਲਿਆ ਹੈ ਜੋ ਸਵਾਰ ਨੇ ਜਿਵੇਂ ਵੀਵਨੋ ਜਿੰਨਾ ਪੂਰੀ ਪਾ ਕੋ ਨੂੰ ਵੀ ਪੂਰੀ ਭਗਤੀ ਪੈ ਗਈ ਹੈ ਪੂਰੀ ਕਰਨੀ ਪੈ ਗਈ ਹੈ ਸੰਜਮ ਸਹਸ ਗਿਆਨ ਪਾ ਪਿਆਰੇ اے ਭਾਈ ਸੰਜਮ ਸਾਹਿਬ ਨੂੰ ਕਰਨੀ ਹੋ ਜਿਹੜੇ ਜਾਣ ਲੰ ਪਸਤ ਗਾਵੀਆਂ ਸਿਆਣਪਾਂ ਸੁਖ ਲੈਣੀਆਂ ਜਿਹੜੀਆਂ ਐ ਇੰਦਰੀਆਂ ਦਮਨ ਕਰਨ ਨੂੰ ਉੱਤੋਂ ਬਗਲ ਸਮਾਦੀ ਲਾ ਕੇ ਦੇਖਣੀਆਂ ਜੇ ਵੀ ਇਹ ਕਾ ਨਾ ਚੱਲੀ ਨਾਲ ਪਰ ਲੋਕ ਵੀ ਕਹਿੰਦੇ ਪਖੰਡ ਦੇ ਸਾਹਿਬ ਨੇ ਇੱਕ ਵੀ ਨਾਲ ਨਹੀਂ ਚੱਲਿਆ ਉਸ ਕਾਮਨਿਆ ਪੁਰਖਾਂ ਦਾ ਜੋ ਬੇਮੁਖ ਗੋਬਿੰਦ ਤੇ ਪਿਆਰ ਹੀ ਬਾਈ ਗੋਲ ਪਰਮੇਸ਼ਰ ਤੋਂ ਬੇਮੁਖ ਹੈ ਭਾਵੇਂ ਉਹ ਕੁਝ ਵੀ ਕਰ ਦੇ ਖਾਣਾ ਇਹਨ ਕੋਲ ਲੱਗੇਗਾ ਉਹਨਾਂ ਦੀ ਕੋਲ ਨੂੰ ਗਾਇਆ ਲੱਗ ਜਾਂਦਾ ਕੋਲ ਵੀ ਗੱਲ ਲੱਗ ਜਾਂਦੀ ਕਨੰਕੀ ਹੋ ਜਾਂਦੀ ਹੈ ਉਹਨਾਂ ਦੇ ਕੋਲ ਦੇਵੀ ਸੰਤਰੀ ਜੀ ਇਹ ਗੱਲ ਜਾਂਦੀ ਆ ਅਸੀਂ ਸੰਪਰਦ ਵਿੱਚ ਉਹਨਾਂ ਦੇ ਕੋਲ ਨੂੰ ਗਾਲ ਲੱਗਦੀ ਹੈ ਕਹਿੰਦੇ ਕਾਹਦੇ ਵਾਸਤੇ ਹਰ ਤਨਕੇ ਕੋਲ ਪਰਸੂਤ ਨਾ ਕਰਿਓ ਜੇ ਤੁਸੀਂ ਵੀ ਉਹ ਕਰ ਮੈਂ ਪਾਰੀ ਉਹਨਾਂ ਦੇ ਕੋਲ ਜਿਸ ਗੁਰੂ ਨੂੰ ਪਾ ਰਿਆ ਹੁੰਦਾ ਉਹ ਗੁਰੂ ਨੂੰ ਵੀ ਕਲੰਕ ਲੱਗਦਾ ਹੈ ਗਾਲਾ ਲੱਗਦਾ ਹੈ ਹੋੰਦੀ ਵਾਸਨਾ ਜਾਤੀ ਆ ਪਿਆਰੇ ਜਿਹੜੀ ਹੋੰਦ ਰੂਪ ਆਤਮਨੰਦਰੂਪੀ ਵਸਤੂ ਹੈ ਕਾਲਾ ਕਬੂਸ ਹੁੰਦਾ ਕੋਈ ਰੋਮ ਜਾਣਿਆ ਨਹੀਂ ਜਿੰਨਾਂ ਨੇ ਪਿਆਰੇ ਮੂੜ ਨਾ ਚੱਲੀ ਨਾਲ ਓ ਝੂਠੇ ਪਿਆਰਛੇ ਉਹਨਾਂ ਦੀ ਦਿੱਤੀ ਲੱਗੀ ਐ ਝੂਠ ਨਾਲ ਕਿਹੜਾ ਨਾਲ ਚੱਲਣਾ ਐ ਕੋਈ ਪਿਆਰ ਕੂੜਿਆਂ ਦੇ ਨਾਲ ਨਹੀਂ ਚੱਲਿਆ ਹੈ 사ਤਗੁਰ ਜਿੰਨਾ ਮਿਲਾਇਉ ਉਹ ਪਿਆਰੇ ਇਹ ओरिजिनल ਨੂੰ ਗੁਰੂ ਸਾਹਿਬ ਜੀ ਨਾਲ ਮੇਲ ਲਿਆ ਹੈ ਸਾਚਾ ਨਾਮ ਸਮਾ ਅਰੋਗ ਸੱਚੇ ਕਾਲ ਤੁਸੀਂ ਨਾਮ ਨੂੰ ਯਾਦ ਕਰਕੇ ਰੰਗਦੇ ਸੰਗਾਰ ਲਈ ਆਤਮ ਸੰਤੋਖ ਗਿਆਨ ਧਿਆਨ ਪਿਆਰੇ ਜੈ ਸਾਈ ਸੱਜਾ ਧਰਮ ਕਰਨਾ ਸੰਤੋਖ ਦਾ ਧਰਮ ਕਰਨਾ ਨਿਗੁਣ ਗਾਣ ਹੋਣੋ ਸਰਗੁਣ ਬਾਤ ਧਿਆਨ ਹੋਣ ਇਸ ਨੂੰ ਨਜ਼ਰ ਕਰੇ ਇਹ ਗੁਣ ਸਾਰੇ ਉਹਨਾਂ ਨੂੰ ਪ੍ਰਾਪਤ ਹੁੰਦੇ ਆ ਜਿਨ੍ਹਾਂ ਦੇ ਕੋ ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰਦੇ ਆ ਆਨੰਦ ਨੇ ਕੀਰਤਨ ਗੁਣ ਰਵਾਏ ਪਿਆਰੇ ਉਹਨਾਂ ਦੇ ਗੁਣ ਵੀ ਸਾਰੇ ਹਾਂ ਪਰ ਰਾਤ ਦੇ ਨੇ ਉਹ ਕੀਰਤਨ ਕਰਦੇ ਆ ਰਾਈਏ ਸੁਤੇ ਜੇ ਬੋਨ ਦੇ ਤਾਂ ਵੀ ਗੁਣਾਂ ਨੂੰ ਉਚਾਰਦੇ ਰਹਿੰਦੇ ਹੈ ਪਿਆਰੇ ਆਮ੍ਰਿਤਪੂਰ ਭਾਏ ਉਹਨਾਂ ਦੇ ਹਿਰਦੇ ਜਿਹੜੇ ਅੰਮ੍ਰਿਤ ਅਨੰਦ ਦੇ ਨਾਲ ਪੂਰੇ ਭਰੇ ਹੋਏ ਆ ਨਵਾਂ ਨਵਾਂ ਭਰੇ ਹੋਏ ਆ ਅਤੇ ਆਪ ਵੀ ਪੂਰਨ ਹੋ ਅੰਮ੍ਰਿਤ ਅਨੰਦ ਕਰਕੇ ਕੰਨ ਨੂੰ ਵੀ ਲਗਾ ਲਾ ਪੜ ਦੁੰਦੇ ਆ ਪੂਰਨ ਵਿਸ਼ੇਸ਼ ਦੇ ਕੇ ਦੁਖ ਸਾਗਰ ਤੈਨ ਲੰਗਿਆ ਪਿਆਰੇ ਤੋਂ ਸੁਹੰਦਰ ਸੰਸਾਰੋਂ ਨੰਕਾਰ ਲੰਗੇ ਅਹੀ ਪਿਆਰੇ ਨਾਂ ਦੇ ਯਾਜਕ ਤੇ ਚੜਕੇ ਭਾਵ ਜਲ ਪਾਰ ਪਰੇ ਜਿਹਨਾਂ ਦੀ ਸੰਗਤ ਕਰਨ ਵਾਲੇ ਵੀ ਸੰਸਾਰ ਸੁਹੰਦਰ ਤੋਂ ਬਾਹਰ ਪੈ ਗਏ ਹਨ ਜਿਸ ਭਾਵ ਹੈ ਤਿਸ ਮੀਲ ਲੈ ਪਿਆਰੇ ਇਸਾਈ ਜੀ ਦੀ ਭਾਵਨਾ ਮਾਰ ਨੂੰ ਪਾਉਂਦੀ ਹੈ ਯੋਗ ਸਰਵਨਤਾ ਜੰਦੇ ਉਹਨੂੰ ਮੇਲੰਦੰਦਰੋ ਪਿਆਰੇ ਤੇਰੀ ਸਦਾ ਖਰੇ ਸੱਚਾ ਖਰੇ ਸਮੈਦਿਤ ਹੈ ਸਵਾਉ ਖਰੇ ਚੰਗੇ ਹਨ ਬਾਕੀ ਖੋਤੇ ਹਨ ਸਮਰਥ ਪੁਰਖ ਦਇਾਲ ਦਿਉ ਪਿਆਰੇ ਤੂੰ ਹੀ ਖਰੇ ਇਸਤ ਜਾਣਗੇ ਪਰਮੇਸ਼ਰ ਤੇ ਹੋਈ ਸਮਰਥ ਪੁਰਖ ਦਇਆਲ ਦਿਉ ਪਿਆਰੇ ਸਰੂਪ ਦਾ ਸਮਰੱਥਾ ਉਹ ਪੂਰਨ ਹੈ ਦਇਆ ਦਾ ਘਰ ਹੈ ਦਿਉ ਪ੍ਰਕਾਸ਼ ਰੂਪ ਹੈ ਪਿਆਰੇ ਭਗਤਾ ਤਿਸ ਕਾ ਤਾਣ ਉਸ ਪਰਮੇਸ਼ਰ ਦਾ ਤਾਣ ਬਲ ਹੈ ਇਸ ਸਰਣ ਆਈ ਤਹਿ ਪਈ ਪਿਆਰੇ ਪਿਆਰੇ ਉਸ ਵਾਹਿਗੁਰੂ ਦੀ ਸ਼ਰਨ ਤਹਿ ਕੇ ਸੰਸਾਰ ਦੇ ਮਾਨ ਵੱਲੋਂ ਦੁਨੀਆ ਦੇ ਮਾਨ ਵੱਲੋਂ ਸੇਤਾਨਾ ਵੱਲੋਂ ਧਰਤੀ ਕੇ ਸ਼ਰਨ ਪੈ ਗਏ ਹਨ ਦੇ ਮਾਨ ਵੱਲੋਂ ਜੀ ਅੰਤਰਜਾਮੀ ਜਾਨ ਜਿਹੜਾ ਅੰਤਰਜਾਮੀ ਹੈ ਉਸ ਨੂੰ ਉਸ ਦੇ ਗਿਆਨ ਗਿਆਨ ਨੂੰ ਉਹਨਾਂ ਨੇ ਜਾਣਿਆ ਹੈ ਹਲਕ ਪਾਲਕ ਸਵਾਰਿਆ ਪਿਆਰੇ ਉਹਨਾਂ ਦੇ ਮੂਹ ਤੇ ਲੋਕਮਾਰ ਨੇ ਜਾਣ ਕੇ ਜਿਹਨੇ ਅੰਤਰਜਾਮੀ ਮਾਰ ਨੂੰ ਜਾਣਿਆ ਹੈ ਉਹਨਾਂ ਦਾ ਲੋਕ ਪੋ ਲੋਕ ਸਵਾਰ ਤਾਹੇ ਪਿਆਰੇ ਨਾਸਕ ਸਾਚਿਨੀ ਇਸਾਨ ਉਹਨਾਂ ਦੇ ਮੱਥੇ ਤੇ ਸੱਚਾ ਲੇਖ ਹੈ ਮਸਤਜ਼ ਅੰਤਕੰਨੂਸ ਸੱਤਿਆ ਉਹਨਾਂ ਦੇ ਨਿਸ਼ਾਨ ਪਰਗਟ ਹੋਇਆ ਹੈ। ਤੂੰ ਪ੍ਰਭ ਕਦੇ ਨਾ ਵਿਸਰੈ ਪਿਆਰੇ। ਇਹ ਪਿਆਰਿਓ ਵਾਹਿਗੁਰੂ ਤੈਨੂੰ ਕਦੇ ਵੀ ਭੁਲਣਾ ਨਹੀਂ ਚਾਹੀਦਾ। ਨਾਨਕ ਸਦਕੁਰਵਾ। ਉਸ ਵਾਹਿਗੁਰੂ ਸੈੰਕਰੀਵਾਰੀ ਗੁਰੂ ਸਾਹਿਬ ਜੀ ਕਹਿੰਦੇ ਕੁਰਬਾਨ ਬਲਿਹਾਰ ਜਾਣਾ ਚਾਹੀਦਾ ਹੈ।